ਕਿ ਖਰਗਲਮ ਬੰਦੇ ਵਿੱਚ ਇੱਕ ਜਿਹੜਾ ਜਗਰਾ ਸਿੰਘ ਨਾਮ ਦਾ ਵਿਅਕਤੀ ਹੈ ਇਹ ਸੀਐਨਸੀ ਇੱਕ ਕਰਦਾ ਇਥੇ ਪੈਨਸ਼ਨ ਸਵੇਰਾ ਬਣਦਾ ਦਾ ਇਹਦੇ ਕੋਲ ਥੋੜਾ ਕੈਸ਼ ਸੀਗਾ ਕਰੀਬ ਅਜੇ ਨੂੰ ਐਗਜ਼ੈਕਟਲੀ ਪਤਾ ਨਹੀਂ ਹੈ ਅਰਾਊਂਡ 1.5 ਲੱਖ ਦੱਸ ਰਿਹਾ 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ ਤੇ ਹਾਲ ਦੀ ਗੱਲ ਦੀ ਸਿਰਫ ਸਰਪ੍ਰੋਖ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਗਨਪੁਆਇੰਟ ਤਿੰਨ ਦੇ ਕੋਲ ਕੈਸ਼ ਜਿਹੜਾ ਖੋ ਕੇ ਉਹ ਚਲੇ ਗਏ ਆ ਅਸੀਂ ਲੱਗੇ ਆ ਟੀਮਸ ਲੱਗੀਆਂ ਜਲਦੀ ਫੜ ਲੈਣਗੇ ਸਰ ਅੰਦੇ ਰੇਕੀ ਵੀ ਕੀਤੀ ਗਈ ਹੈ ਉਹ ਸੇਕ ਕਰ ਰਹੇ ਹਾਂ ਜੀ ਸਾਰਾ ਹਜੇ ਨਹੀਂ ਜਲਦੀ ਗਏ ਅਸੀਂ ਤੁਹਾਨੂੰ ਦੱਸ ਸਕਦੇ ਵੀ ਰਕੀ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ ਹੈ ਉਹ ਸਾਰਾ ਅਸੀਂ ਦੇਖ ਰਹੇ ਹਾਂ ਸਾਰਾ ਆਪਣੇ ਸੀਸੀਟੀਵੀ ਜੀ ਲੱਗਿਆ ਸਾਰਾ ਉਹ ਆਪਣੇ ਟੈਕਨੀਕਲ ਤਰੀਕੇ ਨਾਲ ਸੀ ਇਸ ਹੋਰ ਵੀ ਕਈ ਚੀਜ਼ਾਂ ਹੈ ਗਿਆ ਸਿਰਫ ਸੀਸੀਟੀਵੀ ਨਹੀਂ ਹੋਰ ਵੀ ਕਈ ਚੀਜ਼ਾਂ ਨੇ ਅਸੀਂ ਸਾਰਾ ਐਨਲਾਈਜ਼ ਕਰ ਰਹੇ ਹਾਂ ਤੇ ਸਾਨੂੰ ਇੱਕ ਦੋ ਕਲੂਜ਼ ਕਾਫੀ ਮਿਲ ਗਏ ਨੇ ਤੇ ਜਰੂਰ ਜਲਦੀ ਅਸੀਂ ਟ੍ਰੇਸ ਕਰ ਲਾਂਗੇ ਸਰ ਜੀ ਬਰਾਸ ਸਿੰਘ ਉਹ ਮਾਲਕ ਦੱਸ ਰਿਹਾ ਸੀ ਕਿ ਕਾਫੀ ਉਹ ਗਿਰਮੇ ਪੇਸ਼ੇ ਵਾਲੇ ਬੰਦੇ ਲੱਗ ਰਹੇ ਸੀ ਹਾਂ ਬਿਲਕੁਲ ਬਿਲਕੁਲ ਜੀ ਉਹ ਅਸੀਂ ਸਾਰਾ ਕੁਝ ਤੁਹਾਨੂੰ ਕੋ ਦੱਸ ਰਹੇ ਹਾਂ ਜੀ ਕਿ ਸਾਡੇ ਟਾਰਗੇਟ ਤੇ ਨੇ ਸਾਨੂੰ ਕਾਫੀ ਕਲੂ ਮਿਲੇ ਆ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਜਲਦੀ ਜਿਹੜੇ ਟ੍ਰੇਸ ਕਰ ਲਏ ਜਾਣਗੇ ਸਰ ਇਹ ਲੋਕ ਕਹਿ ਰਹੇ ਨੇ ਅਕਸਰ ਹੀ ਜਿਹੜੀਆਂ ਇਹ ਵਾਰਦਤਾਂ ਇਹ ਛੜਕਦੇ ਹੁੰਦੀਆਂ ਕਿ ਇਹ ਕੀ ਇਹਦੇ ਵਿੱਚ ਪ੍ਰੋਟੈਕਸ਼ਨ ਨਹੀਂ ਦਿੱਤੀ ਜਾ ਸਕਦੀ ਨੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਮੇਰੇ ਤਾਂ ਟਾਈਮ ਦੀ ਮੈਂ ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ ਇਹ ਫਸਟ ਟਾਈਮ ਹੈ ਹੋਰ ਮੈਂ ਅੱਜ ਇਸ ਵਾਰਾ ਲਾਸਟ ਪਿੰਡ ਬੰਦਾ ਹੈ ਬਿਲਕੁਲ ਮਜੀਠੇ ਇਹਦੇ ਨਾਲ ਅਡਜਾਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਕਣੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ ਉਹਨਾਂ ਦੇ ਬਾਰਡਰ ਤੇ ਹੈ ਫਿਰ ਤੁਹਾਡੀ ਐਂਟਰੀ ਫਤੇਗੜ ਜੀ ਹੈ ਨਹੀਂ ਉਹ ਉਹ ਤਾਂ ਸਾਈਡ ਤੇ ਆਇਆ ਹੈ ਨਾ ਬੇਸਿਕਲੀ ਇਹ ਜਿਹੜਾ ਜਿਹੜਾ ਰੂਟ ਜਿਹੜਾ ਬਣਿਆ ਹੈਗਾ ਵਾ ਉਹ ਮਜੀਠਾ ਸਾਈਡ ਨੂੰ ਉਹਨਾਂ ਦਾ ਰੂਟ ਬਣਿਆ ਉਹ ਅਸੀਂ ਉਧਰੋਂ ਸਾਰਾ ਦੇਖ ਰਹੇ ਹਾਂ ਕਰ ਰਹੇ ਹਾਂ ਤੇ ਇਹੋ ਜੀ ਕੋਈ ਗੱਲ ਨਹੀਂ ਫਸਟ ਇਨਸੀਡੈਂ ਪਟਾ ਵੇਲੇ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ ਹੋ ਰਹੀ ਹੈ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ ਜਿਸ ਟਾਈਮ ਦੀ ਵਾਰਦਾਤ ਹੈ ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਥੇ ਤੇ ਸਾਡਾ ਜਿਹੜਾ ਐਸ ਐਚਓ ਚੌਕੀਂ ਚਾ ਦੋਨੇ ਉੱਥੇ ਸੀਗੇ ਪੈਜੈਂਸੀ ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ ਨਾਲ ਭੇਜਿਆ ਸੀ ਜਲਦੀ ਉਹਨੂੰ ਅਸੀਂ ਟ੍ਰੇਸ ਕਰ ਲਾਂਗੇ ਥੈਂਕ ਯੂ ਸਰ ਸਤਿ ਸ੍ਰੀ ਅਕਾਲ ਜੀ ਮੇਰਾ ਪਿੰਡ ਖੈਰਾ ਕਲਾ ਜਿੱਥੇ ਵਾਰਦਾਤ ਹੋਈ ਹੈ ਗੁਰੂ ਨਾਨਕ ਕੰਪਿਊਟਰ ਸੈਂਟਰ ਸੀਐਸਸੀ ਸੈਂਟਰ ਆ ਜੋ ਕਿ ਸੁਰਵਤਾ ਗੇਂਦਾਂ ਦੇ ਨਾਲ ਜਾਣਾ ਜਾਂਦਾ ਜੋ ਬਹੁਤ ਵਧੀਆ ਮੁੰਡੇ ਆ ਕੰਮ ਕਰਦੇ ਆ ਤੇ ਪੈਸਾ ਦਾ ਲੈਣ ਦੇਣ ਕਰਦੇ ਆ ਜਿੱਥੇ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ 6 ਨਕਾਬਪੋਸ਼ ਆਏ ਨੇ ਜਿਹੜੇ ਚਾਰ ਅੰਦਰ ਚਲ ਗਏ ਜਿੰਨਾਂ ਕੋ ਕੁਝ ਮਾਰੂ ਹਥਿਆਰ ਸੀ ਤੇ ਉੱਥੇ ਇਹਨਾਂ ਕੋਲੋਂ 1.5 ਲੱਖ ਰੁਪਏ ਦੇ ਕਰੀਬ ਨਕਦੀ ਪੰਜ ਲੈਪਟਾਪ ਇੱਕ ਲੈਪਟਾਪ ਤੇ ਪੰਜ ਮੋਬਾਈਲ ਖੋ ਕੇ ਲੈ ਗਏ ਤੇ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਗਏ ਤੇ ਅਸੀਂ ਹਰ ਦਿੋਜ ਲਾਗੇ ਦੇ ਵਿੱਚ ਤਕਰੀਬਨ ਹੀ ਲੁੱਟਾਂ ਹੋ ਰਹੀਆਂ ਵਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜਲੋ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਪੁਲਿਸ ਪ੍ਰਸ਼ਾਸਨ ਉਸੇ ਵਿੱਚ ਆ ਗਿਆ ਇਹਨਾਂ ਲੁੱਟਾਂ ਹੋਵਾਂ ਦਾ ਕਾਰਨ ਵੱਡਾ ਇਹ ਆ ਨਸ਼ਾ ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ ਇਹੋ ਹੀ ਲੁੱਟਾਂ ਹੋਵਾਂ ਨੂੰ ਅੰਜਾਮ ਦਿੰਦੇ ਨੇ ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹੋ ਜਿਹੇ ਗਲਤ ਅੰਸਰਾਂ ਨੂੰ ਸ਼ਰਾਰਤੀ ਅੰਸਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਜੋ ਲੁੱਟਾਂ ਖੋਹਾਂ ਬੰਦ ਹੋਣ ਚਾਹੇ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਬਣਾਇਆ ਜਾਵੇ ਜੋ ਕੋਈ ਲੁੱਟਖੋ ਕਰਦਾ ਫੜਿਆ ਜਾਵੇ ਉਹਨੂੰ 10 ਸਾਲ ਦੀ ਤਰੱਕਟ ਸਜ਼ਾ ਦਿੱਤੀ ਜਾਵੇ ਕਾਨੂੰਨ ਬਣ ਜੇ ਆਪੇ ਕੋਈ ਨਾ ਸਜਾ ਚਾਹੇ ਜਿੱਤਾ ਜੋਗੀ ਸਰਕਾਰ ਨੇ ਕੀਤਾ ਉਤਰ ਪਰ ਦੇਸ਼ ਦੇ ਵਿੱਚ ਤੇ ਬਿਲਕੁਲ ਵਧੀਆ ਉਥੇ ਲਾਲ ਐ ਆਰਡਰ ਹੋ ਗਿਆ ਪੰਜਾਬ ਦੇ ਵਿੱਚ ਬਿਲਕੁਲ ਸਥਿਤੀ ਖਰਾਬ ਹੋ ਗਈ ਐ ਲਾਣ ਐ ਆਰਡਰ ਕਿ ਕਿਤੇ ਲੁੱਟ ਹੋ ਰਹੀ ਐ ਕਿਤੇ ਕਿਤੇ ਲੁੱਟ ਹੋ ਰਹੀ ਐ ਹਾਂਜੀ ਮੈਂ ਇੱਕ ਪ੍ਰਸ਼ਾਸਨ ਨੂੰ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆਂ ਪੀ ਜਿਹੜਾ ਦਿਨ ਦਿਹਾੜੇ ਅੱਜ ਲੁੱਟ ਹੋਈ ਆ ਪਿੰਡ ਖੈਰਾ ਕਲਾ ਜ਼ਿਲ੍ਹਾ ਗਰਦਾਸਪੁਰ ਨੇੜੇ ਫਤੇਗੜ ਚੂੜੀਆਂ ਇਹ ਜਿਹੜੀ ਆ ਲੁੱਟਿਆ ਜਿਹੜੀ ਨਸ਼ੇ ਕਰਕੇ ਹੁੰਦੀ ਆ ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵੇਕੰਡਿਆ ਵਾ ਬਹੁਤ ਮਾੜਾ ਹਾਲ ਐ ਆ ਤੇ ਸਰਕਾਰ ਨਾਥ ਪਾਉਣਾ ਚਾਵੇ ਤੇ ਇੱਕ ਦਿਨ ਚ ਖਤਮ ਕਰ ਸਕਦੀ ਆ ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ ਨਸ਼ਾ ਬਹੁਤ ਹੋਣ ਕਰਕੇ ਜਿਹੜੇ ਦਿਨ ਦਿਹਾੜੇ ਜਿਹੜੇ 12 12:30 ਵਜੇ ਲੁੱਟਖੋਟ ਹੋਈ ਆ ਤੇ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਜਿੱਥੇ ਇਹ ਕਹਿ ਰਹੀ ਆ ਵੀ ਅਸੀਂ ਇੰਨਾ ਕਰਨ ਦਿਆਂ ਆਪਾਂ ਨਸ਼ੇਵਾਲ ਧਿਆਨ ਦੇਣ ਡਿਆ ਤੇ ਮੇਰੇ ਖਿਆਲ ਚ ਕੋਈ ਧਿਆਨ ਨਹੀਂ ਆ ਚੱਲਦੇ ਰਾਹੀ ਜਿਹੜੇ ਆ ਉਹ ਲੁੱਟੇ ਜਾਣ ਡਿਆ ਐ ਰੋਡ ਤੇ ਪਤਾ ਨਹੀਂ ਵੀ ਰੋਜ਼ ਕਿੰਨੀਆਂ-ਕਿੰਨੀਆਂ ਚੋਰੀਆਂ ਹੁੰਦੀਆਂ ਪਰ ਅੱਜ ਜਿਹੜੀ ਵੱਡੀ ਵੱਡੀ ਜਿਹੜੀ ਜਫਾਰਦਤ ਹੋਈ ਆ ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਏ ਆ ਵੀ ਜਾਣਾ ਆਉਣਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਤੇ ਜੁੱਦੀ ਸਰਕਾਰ ਨੂੰ ਬੇਨਤੀ ਆ ਕਿ ਇਹ ਜਿਹੜੇ ਰੋਡ ਆ ਮੋੜ ਆ ਇਹਨਾਂ 'ਸੇ ਸੀਸੀਟੀ ਵੀ ਕੈਮਰੇ ਲੱਗਣੇ ਚਾਹੀਦੇ ਆ ਇੰਨਾ ਵਿੱਚੋਂ ਪਤਾ ਲੱਗ ਸਕੇ ਪੀ ਇਹਨਾਂ ਦੇ ਵੀ ਚੋਰ ਕਿੱਧਰ ਨੂੰ ਗਿਆ ਜਿਹੜਾ ਫੜਨ ਵਾਸਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਸੌਖਾ ਤਰੀਕੇ ਨਾਲ ਜਿਹੜਾ ਵਾ ਚੋਰ ਕਾਬੂ ਕਰ ਸਕੇ ਇੱਕ ਜੀ ਖਰਗਲਮ ਬਣਦੇ ਵਿੱਚ ਜਿਹੜਾ ਅੰਤਿ ਕੁਰਾਸਿਕ ਨਾਂ ਦਾ ਵਿਅਕਤੀ ਹੈ ਇਹ ਸੀਐਨਸੀ ਇੱਕ ਕਰਦਾ ਇੱਥੇ ਪੈਨਸ਼ਨਸ ਵੇਰਾ ਬਣਦਾ ਦਾ ਇਹਦੇ ਕੋਲ ਥੋੜਾ ਕੈਸ਼ ਸੀਗਾ ਕਰੀਬ ਅਜੇ ਨੂੰ ਐਗਜ਼ੈਕਟਲੀ ਪਤਾ ਨਹੀਂ ਹੈ ਅਰਾਊਂਡ 1.5 ਲੱਖ ਦੱਸ ਰਿਹਾ 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ ਤੇ ਹਾਲ ਦੀ ਗੱਲ ਦੀ ਸਿਰਫ ਸਾਡ ਕੋਲ ਹੀ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਗਨਪੁਆਇੰਟ ਤੇਨ ਦੇ ਕੋਲ ਕੈਸ਼ ਜਿਹੜਾ ਖੋ ਕੇ ਉਹ ਚਲੇ ਗਏ ਆ ਅਸੀਂ ਲੱਗੇ ਆ ਟੀਮਸ ਲੱਗੀਆਂ ਜਲਦੀ ਫੋਲਲੇ ਜਾਣਗੇ ਸਰ ਆਂਦੇ ਰੇਕੀ ਵੀ ਕੀਤੀ ਗਈ ਹੈ ਉਸੇ ਚੈੱਕ ਕਰ ਰਹੇ ਹਾਂ ਜੀ ਸਾਰਾ ਹਲੇ ਨਹੀਂ ਜਲਦੀ ਨਹੀਂ ਅਸੀਂ ਤੁਹਾਨੂੰ ਦੱਸ ਸਕਦੇ ਵੀ ਰਕੀ ਕੀਤੀ ਗਈ ਹੈ ਨਹੀਂ ਕੀਤੀ ਗਈ ਹੈ ਉਹ ਸਾਰਾ ਸੀ ਦੇਖ ਰਹੇ ਹਾਂ ਸਾਰਾ ਸਰ ਸੀਸੀਟੀਵੀ ਜੀ ਲੱਗਿਆ ਸਾਰਾ ਕੋਈ ਆਪਣੇ ਟੈਕਨੀਕਲ ਤਰੀਕੇ ਨਾਲ ਸੀਸ ਹੋਰ ਵੀ ਕਈ ਚੀਜ਼ਾਂ ਹੈ ਗਿਆ ਸcalar ਸੀਸੀਟੀਵੀ ਨਹੀਂ ਹੋਰ ਵੀ ਕਈ ਚੀਜ਼ਾਂ ਨੇ ਅਸੀਂ ਸਾਰਾ ਐਨਲਾਈਜ਼ ਕਰ ਰਹੇ ਹਾਂ ਤੇ ਸਾਨੂੰ ਇੱਕ ਦੋ ਕਲੂਜ਼ ਕਾਫੀ ਮਿਲ ਗਏ ਨੇ ਤੇ ਜਰੂਰ ਜਲਦੀ ਅਸੀਂ ਇਹ ਟ੍ਰੇਸ ਕਰ ਲਾਂਗੇ ਸਰ ਜਿਬਰਾਨ ਸਿੰਘ ਉਹ ਮਾਲਕ ਦੱਸ ਰਿਹਾ ਸੀ ਕਿ ਕਾਫੀ ਉਹ ਜੁਰਮੇ ਪੇਸ਼ੇ ਵਾਲੇ ਬੰਦੇ ਲੱਗ ਰਹੇ ਸੀ ਹਾਂ ਬਿਲਕੁਲ ਬਿਲਕੁਲ ਜੀ ਉਹ ਅਸੀਂ ਸਾਰਾ ਕੁਝ ਤੁਹਾਨੂੰ ਕੋਈ ਦੱਸ ਰਹੇ ਹਾਂ ਜੀ ਕਿ ਸਾਡੇ ਟਾਰਗੇਟ ਤੇ ਨੇ ਸਾਨੂੰ ਕਾਫੀ ਕਲੂ ਮਿਲੇ ਆ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਜਲਦੀ ਜਿਹੜੇ ਟ੍ਰੇਸ ਕਰ ਲਏ ਜਾਣਗੇ ਸਰ ਇਹ ਲੋਕ ਕਹਿ ਰਹੇ ਨੇ ਅਕਸਰ ਹੀ ਜਿਹੜੀਆਂ ਇਹ ਵਾਰ ਦਿੱਤਾ ਇਹ ਸ਼ਿਕਤੇ ਹੁੰਦੀਆਂ ਕਿ ਇਹ ਕੀ ਇਹਦੇ ਵਿੱਚ ਪ੍ਰੋਟੈਕਸ਼ਨ ਨਹੀਂ ਦਿੱਤੀ ਜਾ ਸਕਦੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈਗੀ ਮੇਰੇ ਤਾਂ ਟਾਈਮ ਦੀ ਮੈਂ ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ ਇਹ ਫਸਟ ਟਾਈਮ ਹੈ ਔਰ ਮੈਂ ਅੱਜ ਇਸ ਵਾਰਾ ਲਾਸਟ ਪਿੰਡ ਬੰਦਾ ਹੈ ਬਿਲਕੁਲ ਮਜੀਠੇ ਇਹਦੇ ਨਾਲ ਅਡਜਾਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਕਣੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ ਉਹਨਾਂ ਦੇ ਬਾਰਡਰ ਤੇ ਹੈ ਤੁਹਾਡੀ ਐਂਟਰੀ ਫਤਿਹਗੜ ਜੀ ਨਹੀਂ ਉਹ ਉਹ ਤਾਂ ਸਾਈਡ ਤੇ ਆਦਾ ਨਾ ਬੇਸਿਕਲੀ ਇਹ ਜਿਹੜਾ ਇਹਦਾ ਰੂਟ ਜਿਹੜਾ ਬਣਿਆ ਹੈਗਾ ਵਾ ਉਹ ਮਜੀਠਾ ਸਾਈਡ ਨੂੰ ਉਹਨਾਂ ਦਾ ਰੂਟ ਬਣਿਆ ਉਹ ਅਸੀਂ ਉਧਰੋਂ ਸਾਰਾ ਦੇਖ ਰਹੇ ਹਾਂ ਕਰ ਰਹੇ ਹਾਂ ਤੇ ਇਹੋ ਜੀ ਕੋਈ ਗੱਲ ਨਹੀਂ ਫਸਟ ਇਨਸੀਡੈਂਟ ਦੀ ਮੇ ਫਟ ਇਹਦੇ ਲਈ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ ਹੋ ਰਹੀ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ ਜਿਸ ਟਾਈਮ ਦੀ ਵਾਰਦਾਤ ਆ ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਥੇ ਤੇ ਸਾਡਾ ਜਿਹੜਾ ਐਸ ਐਚਓ ਚੌਕੀਂ ਚਾ ਦੋਨੇ ਉੱਥੇ ਸੀਗੇ ਪ੍ਰੈਜੈਂਸੀ ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ ਨਾਲ ਭੇਜਿਆ ਸੀ ਜਲਦੀ ਉਹਨੂੰ ਅਸੀਂ ਟ੍ਰੇਸ ਕਰ ਲਾਂਗੇ ਥੈਂਕ ਯੂ ਸਰ ਸਤਿ ਸ੍ਰੀ ਅਕਾਲ ਜੀ ਮੇਰਾ ਪਿੰਡ ਖੈਰਾ ਕਲਾਂ ਜਿੱਥੇ ਵਾਰਦਾਤ ਹੋਈ ਹੈ ਗੁਰੂ ਨਾਨਕ ਕੰਪਿਊਟਰ ਸੈਂਟਰ ਸੀਐਸਸੀ ਸੈਂਟਰ ਆ ਜੋ ਕਿ ਸੁਰਵਦਾ ਕੇਂਦਰ ਦੇ ਨਾਲ ਜਾਣਾ ਜਾਂਦਾ ਜੋ ਬਹੁਤ ਵਧੀਆ ਮੁੰਡੇ ਆ ਕੰਮ ਕਰਦੇ ਆ ਤੇ ਪੈਸਾ ਤਾਂ ਲੈਣ ਦੇਣ ਕਰਦੇ ਆ ਜਿੱਥੇ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ 6 ਨਕਾਬਪੋਸ਼ ਆਏ ਨੇ ਜਿਹੜੇ ਚਾਰ ਅੰਦਰ ਚਲ ਗਏ ਜਿੰਨਾਂ ਕੋ ਕੁਝ ਮਾਰੂ ਹਥਿਆਰ ਸੀ ਤੇ ਉੱਥੇ ਇਹਨਾਂ ਕੋਲੋਂ 1.5 ਲੱਖ ਰੁਪਏ ਦੇ ਕਰੀਬ ਲਗਦੀ 5 ਲੈਪਟਾਪ ਇੱਕ ਲੈਪਟਾਪ ਤੇ 5 ਮੋਬਾਈਲ ਖੋ ਕੇ ਲੈ ਗਏ ਤੇ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਗਏ ਤੇ ਅਸੀਂ ਹਾੜਵੇ ਹੋਇਆ ਲਾਗੇ ਦੇ ਵਿੱਚ ਤਕਰੀਬਨ ਹੀ ਲੁੱਟਾਂ ਹੋ ਰਹੀਆਂ ਵਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜਲੋ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਪੁਲਿਸ ਪ੍ਰਸ਼ਾਸਨ ਉਸੇ ਵੇਲੇ ਆ ਗਿਆ ਇਹਨਾਂ ਲੁੱਟਾਂ ਹੋਵਨ ਦਾ ਕਾਰਨ ਵੱਡਾ ਇਹ ਹੈ ਨਸ਼ਾ ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ ਇਹੋ ਹੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਨੇ ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹੋ ਜੇ ਗਲਤ ਅੰਸਰਾਂ ਨੂੰ ਅਸਰਾਰਤੀ ਅੰਸਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਜੋ ਲੁੱਟਾਂ ਖੋਹਾਂ ਬੰਦ ਹੋਣ ਚਾਹੇ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਬਣਾਇਆ ਜਾਵੇ ਜੋ ਕੋ ਲੁੱਟਖੋ ਕਰਦਾ ਫੜਿਆ ਜਾਵੇ ਉਹਨੂੰ 10 ਸਾਲ ਦੀ ਟ੍ਰੈਕਟ ਸਜ਼ਾ ਦਿੱਤੀ ਜਾਵੇ ਕਾਨੂੰਨ ਬਣ ਜੇ ਆਪੇ ਕੋਈ ਨਾ ਸੱਚਾ ਚਾਹੇ ਜਿੱਤਾ ਜੋਗੀ ਸਰਕਾਰ ਨੇ ਕੀਤਾ ਉੱਤਰ ਪ੍ਰਦੇਸ਼ ਦੇ ਵਿੱਚ ਤੇ ਬਿਲਕੁਲ ਵਧੀਆ ਉਹ ਲਾਲ ਆਰਡਰ ਹੋ ਗਿਆ ਪੰਜਾਬ ਦੇ ਵਿੱਚ ਬਿਲਕੁਲ ਸਥਿਤੀ ਖਰਾਬ ਹੋ ਗਈ ਹੈ ਲਾਂਡਰ ਕਿਤੇ ਲੁੱਟ ਹੋ ਰਹੀ ਹੈ ਕਿਤੇ ਕਿਤੇ ਲੁੱਟ ਹੋ ਰਹੀ ਹੈ ਹਾਂਜੀ ਮੈਂ ਇੱਕ ਪ੍ਰਸ਼ਾਸਨ ਨੂੰ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆਂ ਪੀ ਜਿਹੜਾ ਦਿਨ ਦਿਹਾੜੇ ਅੱਜ ਲੁੱਟ ਹੋਈ ਆ ਪਿੰਡ ਖੈਰਾ ਕਲਾ ਜ਼ਿਲ੍ਹਾ ਗੁਰਦਾਸਪੁਰ ਨੇੜੇ ਫਤੇਗੜ ਚੂੜੀਆਂ ਇਹ ਜਿਹੜੀ ਆ ਲੁੱਟਿਆ ਜਿਹੜੀ ਨਸ਼ੇ ਕਰਕੇ ਹੁੰਦੀ ਆ ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵੇਖੰਡਿਆ ਵਾ ਬਹੁਤ ਮਾੜਾ ਹਾਲ ਆ ਤੇ ਸਰਕਾਰ ਨਾਥ ਪਾਉਣਾ ਚਾਵੇ ਤੇ ਇੱਕ ਦਿਨ ਚ ਖਤਮ ਕਰ ਸਕਦੀ ਆ ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ ਨਸ਼ਾ ਬਹੁਤ ਹੋਣ ਕਰਕੇ ਜਿਹੜੇ ਦਿਨ ਦਿਹਾੜੇ ਜਿਹੜੇ 12 12:30 ਵਜੇ ਲੁੱਟਖਸਟ ਹੋਈ ਆ ਤੇ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਜਿੱਥੇ ਇਹ ਕਹਿ ਰਹੀ ਆ ਵੀ ਅਸੀਂ ਇੰਨਾ ਕਰਨ ਦੇ ਆ ਆਪਾਂ ਨਸ਼ੇਵਾਲ ਧਿਆਨ ਦੇਣ ਡਿਆ ਤੇ ਮੇਰੇ ਖਿਆਲ ਚ ਕੋਈ ਧਿਆਨ ਨਹੀਂ ਆ ਚਲਦੇ ਰਾਹੀ ਜਿਹੜੇ ਆ ਉਹ ਲੁੱਟੇ ਜਾਣ ਡਿਆ ਐ ਰੋਡ ਤੇ ਪਤਾ ਨਹੀਂ ਵੀ ਰੋਜ਼ ਕਿੰਨੀਆਂ-ਕਿੰਨੀਆਂ ਚੋਰੀਆਂ ਹੁੰਦੀਆਂ ਪਰ ਅੱਜ ਜਿਹੜੀ ਵੱਡੀ ਵੱਡੀ ਜਿਹੜੀ ਜਫਾਰਦਤ ਹੋਈ ਆ ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਏ ਆ ਵੀ ਜਾਣਾ ਆਉਣਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਤੇ ਜੁੱਦੀ ਸਰਕਾਰ ਨੂੰ ਬੇਨਤੀ ਆ ਕਿ ਇਹ ਜਿਹੜੇ ਰੋਡ ਆ ਮੋੜ ਆ ਇਹਨਾਂ 'ਸੇ ਸੀਸੀਟੀ ਵੀ ਕੈਮਰੇ ਲੱਗਣੇ ਚਾਹੀਦੇ ਆ ਇਹਨਾਂ ਵਿੱਚੋਂ ਪਤਾ ਲੱਗ ਸਕੇ ਵੀ ਇਹਨਾਂ ਦੇ ਵੀ ਚੋਰ ਕਿੱਧਰ ਨੂੰ ਗਿਆ ਜਿਹੜਾ ਫੜਨ ਵਾਸਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਸੌਖਾ ਤਰੀਕੇ ਨਾਲ ਜਿਹੜਾ ਵਾ ਚੋਰ ਕਾਬੂ ਕਰ ਸਕੇ